ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਹੈਗੀ ਕੰਮ ਵਾਲੀ, ਠੀਕ ਹੈ ਜੀ। ਟਿਕਟੋਕ ਤੇ ਪਾਤੀ, ਜਿਨ੍ਹਾਂ ਨੇ ਦੇਖ ਲਈ ਉਹਨਾਂ ਵਾਸਤੇ ਤਾਂ ਠੀਕ ਹੈ, ਪਰ ਆਪਾਂ ਨੂੰ ਹੁੰਦਾ ਹਰੇਕ ਪਲੇਟਫਾਰਮ ਤੇ ਸ਼ੇਅਰ ਕਰਿਆ। ਕੋਈ ਬੰਦਾ ਟਿਕਟੋਕ ਨਾਲ ਜੁੜਿਆ ਵਾ, ਕੋਈ ਫੇਸਬੁੱਕ ਨਾਲ, ਕੋਈ ਯੂਟੀਊਬ ਨਾਲ। ਕੰਮ ਵਾਲੀ ਵੀਡੀਓ ਹੈ, ਧਿਆਨ ਨਾਲ ਸੁਣ ਲਿਓ, ਠੀਕ ਹੈ ਜੀ। ਇੱਕ ਤਾਂ ਕੰਮ ਹੈਗਾ ਏ ਖੇਤੀ ਦਾ, ਖੇਤੀ ਦਾ ਕੰਮ ਹੈ ਪੋਰਦੀਨੋਨੇ ਸਾਈਡ, ਠੀਕ ਹੈ ਜੀ। ਪੋਰਦੀਨੋਨੇ ਸਾਈਡ ਕੰਮ ਹੈ। ਪਰ ਇੱਕ ਗੱਲ ਮੈਂ ਐਡ ਕਰਦਾ ਵਿੱਚ, ਕੁਛ ਕੁ ਬੰਦਿਆਂ ਦੇ ਨੰਬਰ ਭੇਜੇ ਸੀ ਉਹਨਾਂ ਨੂੰ, ਠੀਕ ਹੈ ਜੀ। ਪਹਿਲਾਂ ਉਹ ਬੰਦੇ ਕਹੀ ਗਏ ਨਹੀਂ ਸਾਨੂੰ ਫੋਨ ਨਹੀਂ ਆਇਆ, ਫੋਨ ਨਹੀਂ ਆਇਆ। ਚਲੋ ਮੇਰੇ ਨਾਲ ਕੰਟੈਕਟ 'ਚ ਰਹੇ ਹੋ, ਮੈਨੂੰ ਫੋਨ ਨਹੀਂ ਆਇਆ ਵੀਰੇ, ਬਸ ਸਾਨੂੰ ਦੱਸਿਓ ਕੁਛ ਹੈ ਨਾ, ਜੋ ਵੀ ਹੈ। ਹੁਣ ਮੰਨ ਲਓ ਵਿੱਚ ਕਈ ਵਾਰ ਸ਼ੁੱਕਰਵਾਰ ਸ਼ਨੀਵਾਰ ਪੈ ਜਾਂਦਾ, ਉਹਨਾਂ ਨੇ ਆਪਣੇ ਕਮਰਚਲੀਸਤਾ ਨੂੰ ਪੇਪਰ ਦਿਖਾਉਣੇ ਹੁੰਦੇ, ਆਪਣੇ ਵਕੀਲ ਨੂੰ, ਜਿਹੜਾ ਵੀ ਉਹਨਾਂ ਦਾ ਵਕੀਲ ਕਮਰਚਲੀਸਤਾ ਹੁੰਦਾ ਜਿਹੜਾ ਉਹਦੇ ਪੇਪਰਾਂ ਦੀ ਰੇਖ ਦੇਖ ਕਰਦਾ, ਸਹੀ ਹੈ। ਉਹਨੂੰ ਪੇਪਰ ਦਿਖਾਉਣੇ ਹੁੰਦੇ ਵੀ ਹਾਂ ਇਹਦੇ 'ਤੇ ਕੰਟਰੈਕਟ ਹੋ ਜੂਗਾ ਜਾਂ ਨਹੀਂ, ਜਿਵੇਂ ਵੀ। ਪੰਜਾਬੀ ਬੰਦਿਆਂ ਦਾ ਦਿੱਤਾ ਹੈ, ਠੀਕ ਹੈ ਜੀ। ਨੌ ਮਹੀਨੇ ਵਾਲੇ ਬੰਦੇ 'ਤੇ ਚੱਲ ਪੂੰਗੇ, ਬੰਦੇ ਸਿਰਫ ਚਾਹੀਦੇ ਤਿੰਨ, ਠੀਕ ਹੈ। ਬਾਕੀਆਂ ਲਈ ਮਾਫੀ ਹੈ। ਜਿਹੜੇ ਤਿੰਨ ਦੇ ਪੇਪਰ ਪਹਿਲਾਂ ਆ ਗਏ ਆਪਾਂ ਨੇ ਭੇਜ ਦੇਣੇ, ਸਹੀ ਹੈ ਜੀ। ਉਹ ਭੇਜ ਦੇਣੇ ਆਪਾਂ ਨੇ। ਅਤੇ ਬਾਕੀ ਇੱਕ ਮਿੰਟ ਫੋਨ ਆ ਗਿਆ ਸੀ। ਬਾਕੀ ਪਹਿਲੇ ਤਿੰਨ ਦੇ, ਠੀਕ ਹੈ ਜੀ। ਸਾਢੇ ਪੰਜ ਯੂਰੋ ਰੇਟ ਹੋਊਗਾ, ਖੇਤੀ ਦਾ ਕੰਮ ਹੈ, ਰਿਹਾਇਸ਼ ਹੋ ਜੂਗੀ, ਪੋਰਦੀਨੋਨੇ ਸਾਈਡ ਕੰਮ ਹੈ, ਠੀਕ ਹੈ ਜੀ। ਨੌ ਮਹੀਨੇ ਵਾਲੇ ਬੰਦੇ ਚੱਲੂਗੇ, ਪਰ ਨੌ ਮਹੀਨੇ ਵਾਲੇ ਬੰਦੇ ਉਹ ਚੱਲੂਗੇ ਜਿਨ੍ਹਾਂ ਕੋਲ ਨੌ ਮਹੀਨੇ ਵਾਲੀ ਸੰਜੋਰਨੋ ਹੈ। ਅਜੀਲ ਵਾਲੇ 'ਤੇ ਕੰਟਰਾਤੋ ਹੋ ਜੂਗਾ, ਉਹ ਵੀ ਮੈਂ ਪੁੱਛ ਲਿਆ, ਅਜੀਲ ਵਾਲੇ ਪੇਪਰੋਂ ਮੈਂ ਕੋਈ ਚੱਕਰ ਨਹੀਂ। ਫੋਨ ਨਾ ਕਰਿਓ, ਮੈਂ ਕੰਮ 'ਤੇ ਲੱਗਣ ਲੱਗਿਆ ਹੁਣ, ਮੈਸੇਜ ਕਰ ਦਿਓ, ਆਪਣੇ ਪੇਪਰ ਭੇਜ ਦਿਓ, ਮੈਂ ਉਹਨਾਂ ਦੇ ਪੇਪਰ ਅੱਗੇ ਸੈਂਡ ਕਰ ਦੂੰਗਾ ਉਹਨਾਂ ਨੂੰ, ਸਹੀ ਹੈ ਜੀ। ਇੱਕ ਦਿਨ ਲੱਗ ਸਕਦਾ, ਦੋ ਦਿਨ ਲੱਗ ਸਕਦੇ, ਤਿੰਨ ਦਿਨ ਲੱਗ ਸਕਦੇ। ਇੱਕ ਵੀਡੀਓ ਕੱਲ੍ਹ ਨੂੰ ਆਊਗੀ ਕੰਮ ਵਾਲੀ, ਉਹ ਵੀ ਤੁਹਾਨੂੰ ਮੈਂ ਸ਼ੇਅਰ ਕਰੂੰਗਾ ਤੁਹਾਡੇ ਨਾਲ। ਅਗਲੇ ਮਹੀਨੇ ਬੰਦਾ ਚਾਹੀਦਾ ਉਹਨਾਂ ਨੂੰ, ਬੰਦਾ ਆਪਾਂ ਨੇ ਹੁਣ ਕਨਫਰਮ ਕਰਾ ਦੇਣਾ ਪਰ ਉਹਨਾਂ ਨਾਲ, ਸਹੀ ਹੈ ਜੀ। ਮੇਰੀ ਗੱਲ ਹੋਈ ਵੀ ਉਹਨਾਂ ਨਾਲ ਸਾਰੀ, ਪਰਸੋਂ ਗੱਲ ਹੋਈ ਸੀ, ਕੱਲ੍ਹ ਸੌਰੀ ਕੱਲ੍ਹ ਗੱਲ ਹੋਈ ਸੀ। ਕੱਲ੍ਹ ਮੈਂ ਬਾਹਰ ਚਲ ਗਿਆ ਟੂਰਨਾਮੈਂਟ 'ਤੇ ਇੱਧਰ ਤਰਵੀਜ਼ੋ ਸਾਈਡ ਅਤੇ ਚਲੋ ਕੋਈ ਚੱਕਰ ਨਹੀਂ, ਉਹ ਪਰਸਨਲ ਮੈਟਰ ਹੈ। ਪਰ ਸਾਢੇ ਪੰਜ ਯੂਰੋ ਰੇਟ ਹੈ ਜੋ ਉਹਨਾਂ ਨੇ ਦੇਣਾ ਸਟਾਰਟਿੰਗ ਦੇ ਵਿੱਚ, ਹੋ ਸਕਦਾ ਛੇ ਕਰ ਦੇਵੇ, ਹੋ ਸਕਦਾ ਸਾਢੇ ਪੰਜ ਰਹੇ, ਠੀਕ ਹੈ ਜੀ। ਡਿਪੈਂਡ ਹੈ। ਰਿਹਾਇਸ਼ ਦੀ ਟੈਨਸ਼ਨ, ਰਿਹਾਇਸ਼ ਹੋ ਜੂਗੀ, ਖੇਤੀ ਦਾ ਕੰਮ ਹੈ। ਅਜੀਲ ਵਾਲੇ ਸੰਜੋਰ ਨੂੰ ਜਿਹਤੇ ਕੰਟਰਾਤੋ ਹੁੰਦਾ ਉਹਦੇ 'ਤੇ ਕੰਟਰਾਤੋ ਹੋ ਜੂਗਾ, ਨੌ ਮਹੀਨੇ ਵਾਲੀ ਸੰਜੋਰ ਨੂੰ ਹੋਊਗੀ ਉਹਦੇ 'ਤੇ ਕੰਟਰਾਤੋ ਹੋ ਜੂਗਾ, ਨੌ ਮਹੀਨੇ ਵਾਲੇ ਰਿਚੀ ਬੁੱਤੇ 'ਤੇ ਕੰਟਰਾਤੋ ਨਹੀਂ ਹੋਣਾ, ਠੀਕ ਹੈ ਜੀ। ਜਿਹੜੇ ਬੰਦੇ ਚੈਨਲ ਪਰ ਨਵੇਂ ਹੈ, ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦੱਬ ਲਓ, ਵੀਡੀਓ ਤੁਹਾਡੇ ਤੱਕ ਪਹਿਲਾਂ ਪੁੱਜ ਜੂਗੀ, ਠੀਕ ਹੈ ਜੀ। ਅਤੇ ਕੱਲ੍ਹ ਨੂੰ ਕਰਦੇ ਹਾਂ ਫਿਰ ਵੀਡੀਓ ਅਪਡੇਟ ਕੰਮ ਵਾਲੀ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਹ ਵੀ ਕੰਮ ਹੈਗਾ ਫੌਜੀ ਸਾਈਡ, ਸਹੀ ਹੈ ਜੀ। ਅਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਤਾਂ ਜੋ ਕਿਸੇ ਹੋਰ ਤੱਕ ਪਹੁੰਚ ਸਕੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਸਾਰਿਆਂ ਦਾ।